ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਤਿਆਰ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਰੋਪੜ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਜੀ, ਕਿਰਪਾ ਮਹਾਰਾਜ ਦੀ ਭਾਜੀ, ਕਿਰਪਾ
ਕਿਰਪਾ ਹੀ ਚਾਹੀਦੀ ਆ ਬਾਈ ਜੀ। ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਰੋਬੜ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਜੀ ਭਾਜੀ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ ਜੀ।
ਠੀਕ ਹੈ ਜੀ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ, ਕਿੰਨਵਾਂ ਸੂਆ ਸੂਗੀ?
ਇਹ ਭਾਜੀ ਦੂਜਾ ਸੂਆ ਸੂਣੀ ਜੋ।
ਅੱਛਾ ਜੀ।
ਹਾਂਜੀ।
ਲਓ ਜੀ, ਜੈਡ ਬਲੈਕ ਦੂਜਾ ਸੂਆ, ਨੀਲੀ ਦੀ।
ਪਿਓਰ ਭਾਜੀ ਨੀਲੀ ਮੋਹਰਾ ਨਸਲ ਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਜੈਡ ਬਲੈਕ ਮੋਹਰਾ ਨਸਲ ਦੀ ਆ ਗਈ ਆ ਤੇ ਦੂਜਾ ਸੂਆ ਸੂਣਾ। ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਪਹਿਲਾਂ ਨੇ ਭਾਜੀ ਇਹਨੇ ਦਿੱਤਾ ਜੋ ਤੇਰਾਂ ਚੌਦਾਂ ਕਿਲੋ ਦੁੱਧ।
ਅੱਛਾ ਜੀ।
ਹਾਂਜੀ।
ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਪਹਿਲਾਂ ਨਹੀਂ ਕੱਢਿਆ ਵਾ। ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਝੋਟੀ ਦਾ ਤੇ ਤੇਰਾਂ ਚੌਦਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਕੱਢਿਆ ਵਾ।
ਭਾਜੀ ਪੂਰੀ ਵੱਡੀ ਮੈਂ ਜੇ।
ਬਾਕੀ ਅਜੇ ਵੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਇਹ ਨੋਕ ਵਾਲਾ ਥਣ ਲੱਗਾ ਵਾ, ਕੱਲਾ ਕੱਲਾ ਥਣ। ਤੇ ਕਿੰਨਾ ਕੁ ਟਾਈਮ ਖੜਦੀ ਬਾਈ ਅਜੇ?
ਵੀਹ ਦਿਨ ਲੈ ਜਾਓ ਜੀ, ਵੀਹ ਦਿਨ।
ਠੀਕ ਹੈ। ਲਓ ਜੀ, ਗਿਣਤੀ ਦੇ ਵੀਹ ਦਿਨ ਖੜਦੀ ਆ ਤੇ ਸੂਣ ਤੱਕ ਜਿਹੜਾ ਚੱਡਾ ਚੁੱਡਾ ਚੰਗਾ ਬਣਾ ਜੂਗੀ ਤੇ ਝੋਟੀ ਨਵੀਂ ਆ ਬਿਲਕੁਲ, ਚੈੱਕ ਕਰ ਸਕਦੇ ਹੋ, ਸਿੰਗਲ ਕੁਆਲਿਟੀ ਬਹੁਤ ਹੀ ਚੰਗੀ ਆ। ਠੀਕ ਹੈ, ਲੈ ਜਾਓ ਬਾਈ ਜੀ। ਲਓ ਜੀ, ਪਿਓਰ ਮੋਹਰਾ ਨਸਲ ਦੀ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਲੱਗਾ।
ਡਾਕੇ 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 ਡਾਕੇ।
ਲਾਗੇ ਤੋਂ ਥਣਾਂ ਦਾ ਸਾਈਜ਼ ਆ ਵੀ ਚੈੱਕ ਕਰਾਉਂਦੇ ਆ।
ਵਾਹਿਗੁਰੂ।
ਕਰਿਓ ਬਾਈ ਮਾੜਾ ਜਿਹਾ। ਲਓ ਬਾਈ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੀ, ਐਨ ਕੱਲਾ ਕੱਲਾ ਦੇ ਨੋਕ ਵਾਲਾ ਥਣ ਲੱਗਾ ਵਾ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਦੇ ਦਈਏ ਭਾਜੀ ਪਚਾਨਵੇਂ ਹਜ਼ਾਰ ਦੀ।
ਕਰ ਦਈਏ ਮਾਨਤਾ ਨਾ ਜੀ, ਚਲੋ ਸਾਂਭਣੀ ਕਿਸੇ ਵੀਰ ਭਰਾ ਨੇ ਵੀਹ ਦਿਨ।
ਬਾਨਵੇਂ ਹਜ਼ਾਰ ਦੇ ਦਈਏ।
ਹੋਰ ਕਰਦੀ ਨੱਬੇ ਹੁੰਦਾ ਨਾ ਕਰੀਏ।
ਚਲੋ ਹਜ਼ਾਰ ਖੰਡ ਕਰ ਦਿਓ ਭਾਜੀ, ਇਹਨਾਂ ਨਾਲ ਬਹੁਤਾ ਨਾ ਕਰਿਓ
ਝੋਟੀ ਤਿਆਰ ਕਰਕੇ ਭਾਜੀ ਇੱਕ ਵੀਹ ਦੀ ਆ। ਜਿਹੜੀ ਗੱਲ ਤੁਹਾਨੂੰ ਪਤਾ ਪਿਓਰ ਚੰਗੀ ਝੋਟੀ ਹੈ, ਕਿਹੜੀ ਕੋਈ ਛੋਟੀ ਆ।
ਬਿਲਕੁਲ ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ। ਹਾਂਜੀ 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 ਹਾਂਜੀ।
ਭਾਜੀ।
ਤੇ
ਸਾਂਭ ਛੱਡ ਕੇ ਪੂਰੀ ਦੇਣੀ।
ਦੋ ਘੱਟ ਪੂਰੀ ਨੱਬੇ ਹਜ਼ਾਰ ਦੀ ਭਾਜੀ ਝੋਟੀ ਦੇਣੀ ਆ ਬਸ।
ਠੀਕ ਹੈ, ਅਠਾਸੀ ਦੀ।
ਹਾਂਜੀ, ਦੋ ਘੱਟ ਨੱਬੇ ਹਜ਼ਾਰ ਦੀ ਭਾਜੀ। ਇਹ ਚੋਂ ਕੋਈ ਥੋੜਾ ਬਹੁਤਾ ਮਾਨਤਾਨ ਹੋਣਾ, ਕੋਈ ਵੀਰ ਭਰਾ ਪਚਾਸੀ ਛਿਆਸੀ ਵਾਲਾ ਫੋਨ ਨਾ ਕਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਹੀ ਸਾਂਭ ਛੱਡਤੀ ਆ ਬਾਈ ਨੇ, ਵੀਹਾਂ ਦਿਨਾਂ ਦੀ ਖੁੱਲੀ ਸਾਂਭ ਛੱਡਤੀ ਆ। ਤੇ ਆਜੋ ਬਾਈ ਦੂਜੇ ਨੰਬਰ ਤੇ। ਦੱਸਿਓ ਭਾਈ ਆ ਝੋਟੀ ਬਾਰੇ।
ਇਹਦੇ ਕੋਲ ਭਾਜੀ ਹੁਣ ਅੱਠ ਹੋਊਗਾ, ਪਰ ਸੱਤਾਂ ਕਿਲੋਆਂ ਦੀ ਆਪਣੀ ਦੁੱਧ ਦੀ ਗਰੰਟੀ ਹੋਊਗੀ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਦਰਾਂ ਵੀਹ ਦਿਨ ਹੋ ਗਏ ਦਾ ਕੱਟਾ ਸੀ ਤੇ ਮਰ ਗਿਆ ਜੇ ਭਾਜੀ, ਉਹਦੀ ਵੀਡੀਓ ਹੈਗੀ ਆਪਣੇ ਕੋਲ ਬਣੀ।
ਅੱਛਾ ਜੀ, ਠੀਕ ਹੈ ਠੀਕ ਹੈ।
ਪੂਰੀ ਵੱਡੀ ਭਾਰੀ ਮੱਝ ਜੀ।
ਲਓ ਜੀ, ਵੱਡੇ ਕੱਦ ਕਾਠ ਵਾਲੀ ਆ।
ਆ ਵਿਖਾਇਓ ਡੈਡੀ ਵੀਡੀਓ ਮੜੀ।
ਤੇ ਇਸ ਟਾਈਮ ਜਿਹੜਾ ਸੱਤ ਲੀਟਰ,
ਹਾਂਜੀ ਹਾਂਜੀ, ਕੰਡੇ ਵਾਲਾ ਭਾਜੀ ਤਿਆਰ ਜਿਹੜਾ ਜੀ।
ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ। ਤੇ ਵੀਡੀਓ ਬਾਈ ਉਹਨਾਂ ਨੇ ਬਣਾਈ, ਉਹ ਵੀ ਆਪਾਂ ਦਿਖਾਉਂਦੇ ਤੁਹਾਨੂੰ।
ਅੱਛਾ
ਲਓ ਜੀ, ਆਪ ਪਿਛਲੇ ਕਰਦੀ ਵੀਡੀਓ ਤੇ ਚੈੱਕ ਕਰ ਸਕਦੇ ਤੁਸੀਂ। ਤੇ
ਆ ਜੇ ਭਾਜੀ ਕੱਟਾ।
ਠੀਕ ਹੈ, ਲਓ ਜੀ, ਆਹ ਵਾਲਾ ਦਾ ਜਵਾਕ ਇਹ ਮੇਲ ਕਾਫ ਪਿੱਛੇ। ਠੀਕ ਹੈ ਬਾਈ ਜੀ। ਤੇ ਜਿਹੜੇ ਵੀਰ ਭਰਾ ਫਿੱਟ ਆਊਗੀ ਬਾਈ ਕੋਲੋਂ ਵੀਡੀਓ ਮੰਗਾ ਸਕਦਾ।
ਖੋਲੋ ਵੀਰ ਜੀ, ਖੋਲੋ ਇਹਨੂੰ।
ਖੋਲ ਕੇ।
ਖੋਲੋ। ਬਾਕੀ ਭਾਜੀ ਥਾਪੀ ਮਾਰ ਕੇ ਬੈਠੋ, ਕੋਈ ਗੱਲ ਨਹੀਂ ਇਹਦੀ।
ਠੀਕ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਜੈਡ ਬਲੈਕ ਆ ਗਈ, ਜਿਹਦੇ ਕੱਦ ਕਾਠ ਇਹਦਾ ਵੀ ਬਹੁਤ ਹੀ ਤਗੜਾ ਵਾ। ਇਹ ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਦੂਜਾ ਸੂਆ ਸੂਈ ਜੇ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਝੋਟੀ। ਤੇ ਕਿੰਨਾ ਕੁ ਕੱਢੀ ਜਾਊਗੀ ਦੁੱਧ?
ਦੁੱਧ ਭਾਜੀ ਦਈ ਜਾਊਗੀ ਦਸ ਗਿਆਰਾਂ ਕਿਲੋ ਭਾਜੀ।
ਠੀਕ ਹੈ, ਲਓ ਜੀ, ਦਸ ਹਜ਼ਾਰ।
ਬੱਚੇ ਕਰਨ ਮਰਨ ਕਰਨ ਉਹਦਾ ਨੌ ਦਸ ਕਿਲੋ ਵੀ ਭਾਜੀ ਇਹਦੇ ਕੋਲ ਦੁੱਧ।
ਅੱਛਾ ਜੀ,
ਹਾਂਜੀ, ਬੱਚਾ ਮਰਨ ਕਰਨ ਇਹਨੇ ਥੋੜਾ ਜਿਹਾ ਕੀਤਾ ਜੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਦੁੱਧ ਬਾਈ ਕਹਿੰਦਾ ਕਿ ਨੌ ਦਸ ਲੀਟਰ ਹੈਗਾ ਸੀ, ਪਰ ਜਵਾਕ ਮਰ ਗਿਆ, ਉਹਦੇ ਕਰਕੇ ਥੋੜਾ ਜਿਹਾ ਦੁੱਧੋਂ ਫਰਕ ਪੈ ਗਿਆ ਵਾ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਟ ਗਿੱਟ ਤੇ ਥਣ ਲੱਗਾ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ। ਲੈ ਆਓ ਬਾਈ ਜੀ, ਆ ਜਾਓ। ਤੇ ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ ਹੈ। ਇਹ ਵੀ ਜੈਡ ਬਲੈਕ ਆ ਗਈ ਆ।
ਇੱਥੇ ਦੱਸ ਦਈਏ ਦਸ ਦਸ ਇੱਥੇ ਦੱਸ, ਇੱਥੇ ਇੱਥੇ ਬਣਾ ਕੇ
ਇੱਥੇ ਦੱਸ ਦੋ, ਕੋਈ ਨਹੀਂ। ਲਓ ਜੀ, ਪਿੱਠ ਪੁੜਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ।
ਇਧਰੋਂ ਥਾਣਾ ਬਣਾ ਦੋ ਸਾਰੇ।
ਤੇ ਬਾਈ ਕੀ ਇਹਦਾ ਮੁੱਲ ਫਿਰ?
ਮੁੱਲ ਤੇ ਜੇ ਤੇ ਭਾਜੀ ਬੱਚਾ ਹੁੰਦਾ ਫਿਰ ਤੇ ਭਾਜੀ ਤੁਹਾਡੇ ਹੁੰਦਾ ਅੱਸੀ ਹਜ਼ਾਰ ਦੀ ਮੈਂ ਸੀ।
ਹਾਂਜੀ,
ਹੁਣ ਦੇ ਦਈਏ ਭਾਜੀ ਸੱਤਰ ਹਜ਼ਾਰ ਦੀ,
ਸੱਤਰੋਂ ਕਰੀਏ ਅੰਦਰ,
ਤਿੰਨ ਹਜ਼ਾਰ ਛੱਡ ਦਈਏ ਭਾਜੀ, ਦੋ ਹਜ਼ਾਰ ਭਾਜੀ ਛੱਡ ਦਈਏ, ਪੈਂਹਠ ਹਜ਼ਾਰ ਦੇ ਦਈਏ,
ਹੋਰ ਛੱਡ ਦਈਏ ਯਾਰ, ਹੋਰ ਜਾਂਦੇ।
ਚੌਂਹਠ ਹਜ਼ਾਰ ਦੀ ਭਾਜੀ, ਤਰੇਹਠ ਹਜ਼ਾਰ ਦੀ ਝੋਟੀ ਦਵਾਂਗੇ ਜੱਸ ਨੂੰ।
ਲਓ ਜੀ, ਤਰੇਹਠ ਹਜ਼ਾਰ ਦੀ ਤੇ ਸੂਈ ਬਿਲਕੁਲ ਤਾਜੀ ਆ। ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ
ਉਧਰ ਲੈ ਜਾ ਵੀਰ, ਉਧਰ ਨੂੰ।
ਇੱਧਰ ਨੂੰ ਮੜੀ ਤੋਰ
ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਪਾਤਾ ਵਾ, ਪੈਂਹਠ ਹਜ਼ਾਰ।
ਪੂਰੀ ਭਾਜੀ ਵੱਡੀ ਮੱਝ ਏ।
ਚੌਂਹਠ ਸੱਚ, ਤਰੇਹਠ ਦੀ ਕਿਹਾ,
ਚੌਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ।
ਤਰੇਹਠ ਦੀ।
ਤਰੇਹਠ ਤਰੇਹਠ।
ਆਹੋ ਕਹਿ
ਮੋੜ ਲਿਆ ਵੀਰ,
ਲਓ ਬਾਈ, ਤਰੇਹਠ ਹਜ਼ਾਰ ਦੀ ਝੋਟੀ ਆ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਦੁੱਧ ਚ ਵੀ ਚੰਗਾ ਕੱਢੀ ਜਾਊਗੀ ਤੇ ਗਾਂਹ ਦੂਜੇ ਸੂਏ ਨੂੰ ਰਕਮ ਦੀ ਚੀਜ਼ ਆ। ਤੇ ਥਣ ਥੁਣ।
ਭਾਜੀ ਕੋਈ ਛੋਟੀ ਨਹੀਂ ਭਾਜੀ, ਦੂਜੇ ਪਾਸੇ ਵੀ ਤੁਹਾਨੂੰ ਪਤਾ ਕਿੰਨੇ ਦੀ ਮੱਝ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਬਾਕੀ ਕਰਮ ਵਾਲੀ ਦੁੱਧ ਦੱਧ ਦਿੰਦੀ।
ਇੱਥੇ ਖਲਾਰ ਦੇ, ਬੰਦ ਕਰ ਦੇ ਇੱਥੇ।
ਠੀਕ ਹੈ ਜੀ, ਲੈ ਆਓ, ਕੋਈ ਗੱਲ ਨਹੀਂ।
ਲੈ ਆਓ, ਲੈ ਆਓ, ਲੈ ਆਓ। ਕੋਈ ਨਹੀਂ, ਇਕੱਠੀਆਂ ਲੈ ਆਓ ਇੱਕ ਵਾਰੀ।
ਲੋ ਗਾਣਾ ਵੀ ਲਾਇਓ ਥੋੜਾ।
ਲਓ ਜੀ, ਜੋੜਾ ਹੀ ਤੋਰ ਕੇ ਆਪਾਂ ਦਿਖਾਉਂਦੇ। ਤੋਰ ਲਓ, ਕੋਈ ਗੱਲ ਨਹੀਂ, ਸ਼ਾਰਟ ਬਾਅਦ ਚ ਛੱਡ।
ਇੱਧਰ ਨੂੰ ਕਿਉਂ ਤੋਰ ਯਾਰ।
ਲਓ ਬਾਈ, ਬਾਕੀ ਆ ਕੱਦ ਕਾਠ ਦੀਆਂ ਦੋਵੇਂ ਇੱਕੋ ਜਿਹੀਆਂ ਵਾ, ਤਗੜੀਆਂ ਝੋਟੀਆਂ ਵਾ। ਤੇ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਣਾ ਤੇ ਗਾਂ ਵਾਧੇ ਵੰਡੀਆਂ ਵਾ।
ਮੋੜ ਲਿਓ, ਨਬੇੜ ਦੇ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।